ਤਾਂ ਤੁਹਾਨੂੰ ਦੱਸ ਦਈਏ, ਪਟਿਆਲਾ ਦੇ ਨਗਰ ਨਿਗਮ ਪਟਿਆਲਾ ਵੱਲੋਂ ਇੰਸਪੈਕਟਰ ਮਨੀਸ਼ ਪੁਰੀ ਲੈਂਡ ਬ੍ਰਾਂਚ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਪੋਸ਼ ਏਰੀਏ ਵਿੱਚ ਜੋ ਕਿ ਗੇਟ ਨਜਾਇਜ਼ ਗੇਟ ਲੱਗਿਆ ਹੋਇਆ ਸੀਗਾ, ਤਾਂ ਉਸ ਦੀ ਸ਼ਿਕਾਇਤ ਆਉਣ ਤੋਂ ਬਾਅਦ ਆਪਣੀ ਪੂਰੀ ਟੀਮ ਦੇ ਨਾਲ ਜਾ ਕੇ ਉਹਨਾਂ ਨੇ ਕੀਤੀ ਗਈ ਉਸ ਗੇਟ ਦੇ ਉੱਪਰ ਕਾਰਵਾਈ। ਤਾਂ ਤੁਹਾਨੂੰ ਦੱਸ ਦਈਏ, ਪਟਿਆਲਾ ਦੇ ਨਗਰ ਨਿਗਮ ਪਟਿਆਲਾ ਵੱਲੋਂ ਜਿਹੜੀ ਕੀ ਹੈ ਇੰਸਪੈਕਟਰ ਮਨੀਸ਼ ਪੁਰੀ ਵੱਲੋਂ ਇੱਕ ਨਜਾਇਜ਼ ਗੇਟ ਦੀ ਸ਼ਿਕਾਇਤ ਆਉਣ ਤੋਂ ਬਾਅਦ ਕੀਤੀ ਗਈ ਕਾਰਵਾਈ। ਤਾਂ ਤੁਹਾਨੂੰ ਦੱਸ ਦਈਏ, ਪਟਿਆਲਾ ਦੇ ਨਗਰ ਨਿਗਮ ਪਟਿਆਲਾ ਵੱਲੋਂ ਇੰਸਪੈਕਟਰ ਮਨੀਸ਼ ਪੁਰੀ ਲੈਂਡ ਬ੍ਰਾਂਚ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਪੋਸ਼ ਏਰੀਏ ਵਿੱਚ ਜੋ ਕਿ ਗੇਟ ਨਜਾਇਜ਼ ਗੇਟ ਲੱਗਿਆ ਹੋਇਆ ਸੀਗਾ, ਤਾਂ ਉਸ ਦੀ ਸ਼ਿਕਾਇਤ ਆਉਣ ਤੋਂ ਬਾਅਦ ਆਪਣੀ ਪੂਰੀ ਟੀਮ ਦੇ ਨਾਲ ਜਾ ਕੇ ਉਹਨਾਂ ਨੇ ਕੀਤੀ ਗਈ ਉਸ ਗੇਟ ਦੇ ਉੱਪਰ ਕਾਰਵਾਈ। ਤਾਂ ਤੁਹਾਨੂੰ ਦੱਸ ਦਈਏ, ਪਟਿਆਲਾ ਦੇ ਨਗਰ ਨਿਗਮ ਪਟਿਆਲਾ ਵੱਲੋਂ ਜਿਹੜੀ ਕੀ ਹੈ ਇੰਸਪੈਕਟਰ ਮਨੀਸ਼ ਪੁਰੀ ਵੱਲੋਂ ਇੱਕ ਨਜਾਇਜ਼ ਗੇਟ ਦੀ ਸ਼ਿਕਾਇਤ ਆਉਣ ਤੋਂ ਬਾਅਦ ਕੀਤੀ ਗਈ ਕਾਰਵਾਈ।
ਅੱਗੇ ਆ ਜਾਓ। ਹਾਂਜੀ, ਕਿਆ ਨਾਮ ਆ ਤੁਹਾਡਾ ਜੀ? ਡੈਜਿਗਨੇਸ਼ਨ ਕੀ ਹੈ ਤੁਹਾਡੀ?
ਮੈਂ ਮਨੀਸ਼ ਪੁਰੀ, ਇੰਸਪੈਕਟਰ ਲੈਂਡ ਬ੍ਰਾਂਚ, ਨਗਰ ਨਿਗਮ ਪਟਿਆਲਾ।
ਅੱਜ ਦੀ ਕਾਰਵਾਈ ਬਾਰੇ ਜਾਣਕਾਰੀ।
ਅੱਜ ਦੀ ਕਾਰਵਾਈ ਇਸ ਤਰ੍ਹਾਂ ਸੀ, ਸਾਡੇ ਇੱਕ ਐਫ ਐਸ ਟੀ ਇੱਕ ਸੌ ਪੰਦਰਾਂ ਹਲਕਾ ਇਲੈਕਸ਼ਨ ਦੇ ਸੰਬੰਧ ਵਿੱਚ ਜਿਹੜਾ ਕੋਡ ਆਫ ਕੰਡਕਟ ਲੱਗਿਆ ਹੋਇਆ, ਉਹਦੇ ਵਿੱਚ ਸਾਡਾ ਇੱਕ ਗਰੁੱਪ ਬਣਿਆ ਹੋਇਆ। ਉਹਦੇ ਵਿੱਚ ਸਾਡੇ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਤੋਂ ਇਲੈਕਸ਼ਨ ਕਮਿਸ਼ਨ ਜੀ ਵੱਲੋਂ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਇੱਕ ਮੈਸੇਜ ਸੀ ਵੀ ਇਲੀਗਲ ਗੇਟ ਹੈ ਜਿਹੜਾ ਅਮਰ ਹਸਪੀਟਲ ਦੇ ਨੇੜੇ ਇੱਕ ਸਟਰੀਟ ਹੈ ਜਿਹੜੀ ਅਜੀਤ ਨਗਰ ਨੂੰ ਲੱਗਦੀ ਹੈ, ਉਹਦੇ ਅੰਦਰ ਜਿਹੜਾ ਹੈ ਗੇਟ ਲੱਗਿਆ ਹੋਇਆ ਸੀ, ਉਹ ਇਲੀਗਲ ਸੀ, ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਤੇ ਉਹ ਅਸੀਂ ਗੇਟ ਅੱਜ ਆ ਕੇ ਉਰੇ ਰਿਮੂਵ ਕੀਤਾ। ਗੇਟ ਜਦ ਰਿਮੂਵ ਕੀਤਾ ਤਾਂ ਕਲੋਨੀ ਵਾਲੇ ਕੁਛ ਵਸਨੀਕ ਹੈ ਜਿਹੜੇ ਉਹ ਇਕੱਠੇ ਹੋ ਗਏ। ਅਸੀਂ ਗੇਟ ਉਹਨਾਂ ਨੂੰ ਉਹਨਾਂ ਦੀ ਰਿਕੁਐਸਟ ਦੇ ਅੰਦਰ ਉਹਨਾਂ ਨੂੰ ਇਹ ਵਿਸ਼ਵਾਸ ਦਿਲਵਾ ਕੇ ਵੀ ਤੁਸੀਂ ਗੇਟ ਇਹ ਅਸੀਂ ਤੁਹਾਨੂੰ ਇੱਕ ਸ਼ਰਤ 'ਤੇ ਦੇਵਾਂਗੇ ਵੀ ਜੇ ਤੁਸੀਂ ਉਰੇ ਗੇਟ ਨਹੀਂ ਲਗਾਓਗੇ, ਤਾਂ ਉਹਨਾਂ ਨੇ ਇਹ ਮਹਿਸੂਸ ਕੀਤੀ ਗੱਲ ਵੀ ਅਸੀਂ ਗੇਟ ਨਹੀਂ ਲਗਾਵਾਂਗੇ, ਤਾਂ ਅਸੀਂ ਉਹਨਾਂ ਨੂੰ ਗੇਟ ਜਿਹੜਾ ਮੌਕੇ 'ਤੇ ਹੀ ਉਹਨਾਂ ਨੂੰ ਵਾਪਿਸ ਕਰ ਦਿੱਤਾ ਉੱਥੇ ਦੇ ਜਿਹੜੇ ਵਸਨੀਕ ਸੀ, ਕਿਉਂਕਿ ਇਹ ਕਲੋਨੀ ਦੇ ਜਿਹੜੇ ਸਾਰੇ ਵਸਿੰਦੇ ਹੈ ਉਹਨਾਂ ਵੱਲੋਂ ਇਹ ਮੰਥਲੀ ਜੋ ਵੀ ਕਲੈਕਸ਼ਨ ਹੁੰਦੀ ਹੈ ਉਹਦੇ ਤਹਿਤ ਉਹ ਗੇਟ ਖਰੀਦ ਕੀਤਾ ਗਿਆ ਹੋਇਆ ਸੀਗਾ, ਉਹ ਅਸੀਂ ਉਹਨਾਂ ਨੂੰ ਮੌਕੇ 'ਤੇ ਵਾਪਿਸ ਕਰ ਦਿੱਤਾ।
ਕਿਹੜੀ ਕਿਹੜੀ ਥਾਂ ਤੇ ਜਾਏਂਗੇ ਜੀ ਹੋਰ ਕਰ?
ਇਸ ਤੋਂ ਇਲਾਵਾ ਅਸੀਂ ਹੁਣ ਸਰਹੰਦ ਰੋਡ 'ਤੇ ਅਤੇ ਇੱਕ ਸਰਹੰਦ ਰੋਡ ਬਾਈਪਾਸ ਦੇ ਉੱਪਰ ਕੰਪਲੇਂਟ ਹੈ, ਅਸੀਂ ਇੱਕ ਦੋ ਜਗ੍ਹਾ 'ਤੇ ਹੋਰ ਜਾਣਾ। ਬਾਕੀ ਸਾਡੀ ਜਿਹੜੀ ਰੂਟੀਨ ਹੈ ਉਹ ਅਸੀਂ ਇਲੀਗਲ ਜਿਹੜੀ ਕੋਈ ਵੀ ਪੋਲੀਟੀਕਲ ਫਲੈਕਸ ਲੱਗਦੀ ਹੈ ਅਸੀਂ ਉਹਨੂੰ ਨਾਲ ਦੀ ਨਾਲ ਰਿਮੂਵ ਕਰਦੇ ਹਾਂ, ਜੇਕਰ ਉਹਦੇ ਕੋਲ ਕੋਈ ਪਰਮਿਸ਼ਨ ਨਹੀਂ ਹੁੰਦੀ।